ਹੁਣ ਬਣਨ ਲੱਗੀ ਆ। ਹਾਂਜੀ ਬਾਈ ਜੀ, ਰਾਈਸ ਪਲਾਂਟਰ ਦੀ ਜਿਹੜੀ ਪਨੀਰੀ ਆ ਉਹਦੀ ਅੱਜ ਬਿਜਾਈ ਕੀਤੀ ਜਾ ਰਹੀ ਆ। ਆਹ ਦੇਖੋ ਬਾਈ ਜੀ, ਜਿਹੜੀ ਪਹਿਲਾਂ ਮੂਹਰੇ ਬੀਜ ਕੇ ਰਹੀ ਆ ਮਸ਼ੀਨ ਆਟੋਮੈਟਿਕ, ਮਗਰ ਮਿੱਟੀ ਆਪਦੇ ਆਪ ਕਰ ਰਹੀ ਆ ਵਿੱਚੋਂ। ਜਿਹੜੀ ਮਿੱਟੀ ਓਵਰ ਹੁੰਦੀ ਆ ਉਹ ਉੱਪਰੋਂ ਨਿਰਭੈ ਸਿੰਘ ਆ ਜਿਹੜੇ ਉਹ ਲਾਹ ਰਹੇ ਹੈਗੇ।
ਲਾਈਟ ਆ ਗਈ।
ਦੱਸ ਕਰ ਦੇ।
ਚੱਲ ਪਏ, ਚੱਲ ਤਾਂ ਪਏ।
ਆ ਦੂਰੋਂ ਹੀ ਚਲਾ ਲੈ ਇਹਨਾਂ ਨੂੰ ਹਨਾ, ਦੂਰੋਂ ਹੀ ਚਲਾ ਲੈ ਚਲਾ ਲੈ।
ਹਾਂ, ਇੱਕ ਲਾਉਣਾ
ਉਹ ਵਿੱਚ ਤੇਰਾ ਆਂਦਾ ਵਿੱਚ।
ਉਹ ਹੈ ਬੋਰੀ
ਬੋਰੀ ਨਾਲ ਹੀ ਉੱਤੇ ਆਹ ਬਾਕੀ ਕੋਈ ਬੈਠੇ ਵਿੱਚ ਇਹਦੇ।
ਹਾਂਜੀ ਬਾਈ ਜੀ, ਅੱਜ ਮਸ਼ੀਨ ਨਾਲ ਝੋਨਾ ਲਾ ਰਹੇ ਹੋ ਤੇ ਕਿਵੇਂ ਲੱਗ ਰਿਹਾ?
ਬਾਈ ਜੀ, ਸਾਨੂੰ ਬਹੁਤ ਵਧੀਆ ਲੱਗਿਆ ਇਹ। ਅਸੀਂ ਅੱਜ ਕੱਲ੍ਹ ਇਹ ਜਿਹੜਾ ਸਿਸਟਮ ਹੈ ਲਿਆ ਗਿਆ ਜੀ ਝੋਨਾ ਲਾਉਣ ਵਾਲਾ।
ਜੀ।
ਤੇ ਸਾਡੇ ਪਿੰਡ ਦੇ ਵਿੱਚ ਹੀ ਪਹਿਲੀ ਵਾਰ ਚਲਾਇਆ ਸੀ ਕੰਮ। ਇਹ ਤੋਂ ਪਹਿਲਾਂ ਸਾਡੇ ਪਿੰਡ 'ਚ ਝੋਨਾ ਨਹੀਂ ਲੱਗਿਆ। ਮਸ਼ੀਨ ਸਾਡੇ ਪਿੰਡ 'ਚ ਪਹਿਲਾਂ ਇੱਕ ਆਈ ਸੀ, ਉਹ ਪਨੀਰੀ ਨਾ ਹੋਣ ਕਾਰਨ ਉਹ ਮਸ਼ੀਨ ਚੱਲੀ ਨਹੀਂ। ਇਹਦੀ ਸਮੱਸਿਆ ਜਿਹੜੀ ਆ ਇਹਦੇ 'ਚ ਆਉਂਦੀ ਆ, ਮਸ਼ੀਨ ਨਹੀਂ ਮਾੜੀ, ਇਹਦੇ 'ਚ ਜਿਹੜੀ ਕੋਈ ਦਿੱਕਤ ਆਉਂਦੀ ਆ ਪਨੀਰੀ ਦੀ ਆਉਂਦੀ ਆ, ਜਿਹੜੀ ਕਿ ਪਨੀਰੀ ਇਹ ਪੇਪਰ 'ਤੇ ਹੁੰਦੀ ਆ। ਮੰਨ ਲੈ ਮਾੜੀ ਜਿਹੀ ਹੀਟ ਹੋ ਗਈ ਤਾਂ ਵੀ ਉਹ ਗਈ, ਡੁੱਬ ਗਈ ਤਾਂ ਵੀ ਗਈ। ਜੇ ਇਹਦੀ ਪਨੀਰੀ ਸਹੀ ਆ ਤਾਂ ਇਹਦੇ ਨਾਲ ਦੀ ਲਵਾਈ ਨਹੀਂ।
ਕਿੰਨੇ ਟਾਈਮ 'ਚ ਲਾਉਂਦੇ ਆ ਕਿੱਲਾ ਤੇ ਕਿ- ਕਿੰਨਾ ਟਾਈਮ ਲੱਗਦਾ ਜੀ ਇਹਨੂੰ?
ਬਾਈ ਜੀ, ਇਹਦੇ ਨਾਲ ਪੰਜ ਤੋਂ ਛੇ ਕਿੱਲੇ ਲੱਗ ਜਾਂਦੇ ਦਿਹਾੜੀ ਦੇ। ਤੇ ਤੁਸੀਂ ਲਾ ਲਓ ਹਿਸਾਬ ਕਿਉਂ ਦਿਨੇ ਗਰਮੀ ਹੋ ਜਾਂਦੀ, ਸਾਰਾ ਦਿਨ ਤਾਂ ਚੱਲਦੀ ਨਹੀਂ। ਪੰਜ ਕੁ ਤੋਂ ਛੇ ਕਿੱਲਿਆਂ ਦੀ ਔਸਤ ਪੈਂਦੀ ਹੈ ਡੇਲੀ ਦੀ, ਪਰ ਇਹਨੂੰ ਕੱਦੂ ਪੁਰਾਣਾ ਚਾਹੀਦਾ ਤਿੰਨ ਦਿਨ।
ਠੀਕ ਹੈ ਜੀ। ਹੋਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਤੇ ਉਹ ਨਹੀਂ ਵੀ ਬਸ ਇਹੀ ਹੈ ਜੀ, ਜਿਹੜੇ ਮੰਨ ਲਓ ਹੁਣ ਜੋ ਲੋੜ ਕਾਢ ਦੀ ਮਾਂ ਗਈ, ਜਦੋਂ ਲੇਬਰ ਹੈਗੀ ਆ ਉਹ ਤਾਂ ਬੰਦਾ ਲੇਬਰ ਤੋਂ ਲਵਾਈ ਜਾਂਦਾ, ਜੇ ਲੇਬਰ ਹੈ ਨਹੀਂ ਗੀ ਤਾਂ ਫਿਰ ਇਹ ਬਹੁਤ ਵਧੀਆ ਚੀਜ਼ ਆ। ਜਿੱਥੇ ਲੇਬਰ ਦੀ ਦਿੱਕਤ ਹੈਗੀ ਤੇ ਆਪਦਾ ਝੋਨਾ ਲਾਉਣ ਨੂੰ ਬਹੁਤ ਵਧੀਆ ਚੀਜ਼ ਹੈ ਜੀ। ਜਿੱਥੇ ਵੀ ਆਪਾਂ ਲਾਉਣੇ ਆਂਗੇ, ਜੇ ਕੋਈ ਬੰਦੇ ਨੇ ਆਪਦੇ ਵਾਸਤੇ ਵੀ ਇਹ ਸੰਦ ਲੈਣਾ ਤਾਂ ਬਹੁਤ ਵਧੀਆ ਚੀਜ਼ ਹੈ ਇਹ।
ਇਕੱਲੇ ਪਿੰਡ ਪਿੰਡ ਹੀ ਚਲਾ ਰਹੇ ਹੋ ਜਾਂ ਕਿਤੇ ਬਾਹਰ ਵੀ ਜਾਂਦੇ ਹੋ ਜੀ?
ਨਹੀਂ, ਅਸੀਂ ਬਾਹਰ ਵੀ ਜਾਂਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।